ਇਹਨਾਂ ਦੀਆਂ ਗੱਲਾਂ ਭਾਵੇਂ ਸਾਰਾ ਦਿਨ ਕਰੀ ਜਾਓ, ਇਹਨਾਂ ਦੀਆਂ ਗੱਲਾਂ ਨਹੀਂ ਮੁੱਕ ਸਕਦੀਆਂ। ਲੈ, ਆਹ ਤੇ ਸੋਨੂ ਆ ਗਿਆ। ਸੋਨੂ, ਕੀ ਗੱਲ, ਜੀ ਨਹੀਂ ਲੱਗਾ ਤੇਰਾ?
ਪਾਪਾ ਜੀ, ਸੱਚੀ ਮੇਰਾ ਜੀ ਨਹੀਂ ਲੱਗਾ ਤੁਹਾਡੇ ਬਿਨਾਂ।
ਲੈ, ਲੈ, ਲੈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ ਜੀ। ਸਤਿ ਸ਼੍ਰੀ ਅਕਾਲ। ਨਾਲੇ ਮੈਂ ਕੱਲਾ ਨਹੀਂ ਆਇਆ, ਆਹ ਵੇਖੋ ਕੌਣ ਆਇਆ ਵਾ ਨਾਲ।
ਹੋਰ ਵੀ ਆਇਆ ਕੋਈ?
ਹਾਂਜੀ, ਹਾਂਜੀ।
ਕੌਣ ਕੌਣ ਆ?
ਜੀਤਾ ਹੋਣੀ।
ਆ ਜਾਓ, ਆ ਤੁਸੀਂ ਬਾਹਰ ਖਲੋ ਰਹੇ ਜੇ।
ਲੈ, ਲੈ, ਉਹ ਤੂੰ ਤੇ ਦੱਸਿਆ ਤੱਕ ਵੀ ਨਹੀਂ।
ਦੱਸਣਾ ਨਹੀਂ, ਸਰਪ੍ਰਾਈਜ਼ ਸੀ ਇਹ।
ਲੈ ਨੀ ਮੇਰੀ ਧੀ ਆਈ ਆ। ਹੈਂ? ਦੱਸਿਆ ਨਹੀਂ ਸਾਨੂੰ?
ਨਾ, ਦੱਸਣਾ ਨਹੀਂ ਹੈਗਾ।
ਚੱਲ ਇੱਕ ਵਾਰੀ ਮਿਲ ਗਿਲ ਜਾਂਦੇ, ਸਾਡਾ ਵੀ ਬੁੱਢਾ ਸਰੀਰ ਵਾ, ਕੀ ਪਤਾ ਹੁੰਦਾ ਮੁੜ ਕੇ ਮਿਲਣਾ ਵੀ ਆ ਕਿ ਨਹੀਂ।
ਏਦਾਂ ਕਿਉਂ ਆਂਹਦੇ ਹੋ? ਸਰੀਰਾਂ ਨੂੰ ਕੀ ਹੋਇਆ ਵਾ? ਉਹ ਅਜੇ ਤੇ ਤੁਸੀਂ ਬੜਾ ਕੁਝ ਵੇਖਣਾ ਵਾ, ਦੋਹਤੇ ਦੋਹਤੀ ਦਾ ਵਿਆਹ ਵੇਖਣਾ ਵਾ। ਸਰੀਰ ਤੇ ਤੁਹਾਡਾ ਹੁਣ ਤੱਕ ਬੜਾ ਵਧੀਆ ਸੀ, ਸਾਰਾ ਕੰਮ ਆਪ ਲਈ ਫਿਰਦੇ ਸੀ। ਆਹ ਤੇ ਤੁਹਾਡੇ ਨਹੁੰਆਂ ਪੁੱਤਾਂ ਨੇ ਥੋੜ੍ਹਾ ਜਿਹਾ ਡਾਊਨ ਕਰਤਾ ਤੁਹਾਨੂੰ, ਨਹੀਂ ਤੇ ਹੁਣ ਤੱਕ ਤੁਸੀਂ ਤੇ ਆਪ ਹੀ ਸਾਰਾ ਕੰਮ ਲਈ ਫਿਰਦੇ ਸੀ। ਹੁਣ ਨਾਲੇ ਓਦਾਂ ਵੀ ਤੁਹਾਨੂੰ ਨਾ ਮੈਂ ਆਪਣੇ ਕੋਲ ਹੀ ਲੈ ਜਾਣਾ ਵਾ।
ਐ ਉਮਰੇ ਪੁੱਤ, ਅਸੀਂ ਹੁਣ ਕੀ ਬਾਹਰ ਜਾਣਾ। ਮੈਨੂੰ ਤੂੰ ਗੁਰਪਿੰਦਰ ਸਿੰਘ ਦੀ ਸੁਣਾ, ਠੀਕ ਠਾਕ ਆ? ਕੰਮ ਤੇ ਜਾਂਦਾ?
ਠੀਕ ਆ ਪਾਪਾ ਜੀ, ਜਾਂਦੇ ਆ ਕੰਮ ਤੇ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਇੱਥੇ ਕਿੱਦਾਂ? ਸੋਨੂ ਨੇ ਵੀ ਗੱਡੀ ਸਿੱਧੀ ਇੱਧਰ ਨੂੰ ਮੋੜ ਲਈ ਆ, ਮੈਂ ਤੇ ਡਰ ਹੀ ਗਈ। ਜੇ ਮੈਂ ਇਹਨੂੰ ਪੁੱਛਿਆ ਤੇ ਕਹਿੰਦਾ ਸੀ ਘਰ ਜਾ ਕੇ ਸਾਰੀ ਗੱਲ ਦੱਸੂਗਾ। ਉਹ ਸਭ ਠੀਕ ਠਾਕ ਤੇ ਹੈ ਨਾ? ਕਿ ਜਾਂ ਫਿਰ ਤੁਹਾਡੇ ਨਹੁੰਆਂ ਪੁੱਤਾਂ ਨੇ ਫੇਰ ਕੋਈ ਨਵਾਂ ਕਾਂਡ ਨਹੀਂ ਕਰਤਾ? ਘਰੋਂ ਤਾਂ ਨਹੀਂ ਕੱਢ ਕੇ ਬਾਲਿਆ ਤੁਹਾਨੂੰ ਇੱਥੇ? ਤੇ ਜੇ ਉਹਨਾਂ ਨੇ ਕੋਈ ਹੁਣ ਇਹੋ ਜਿਹੀ ਹਰਕਤ ਕੀਤੀ ਹੋਈ ਨਾ, ਤੇ ਤੁਸੀਂ ਨਹੀਂ ਮੈਨੂੰ ਡੱਕਣਾ ਫਿਰ। ਫਿਰ ਮੈਂ ਜਾਣਾਂ ਤੇ ਉਹ ਜਾਣਨ।
ਪੁੱਤ, ਇੰਨੀ ਗੁੱਸੇ 'ਚ ਨਾ ਆ, ਤੈਨੂੰ ਸਾਰੀ ਗੱਲ ਦੱਸ ਦਿੰਦੇ, ਸਭ ਕੁਝ ਸਮਝਾਉਂਦੇ ਆ ਵੀ ਸਾਡੇ ਨਾਲ ਕੀ ਹੋਇਆ ਤੇ ਕਿਉਂ ਇੱਥੇ ਆਏ।
ਗੱਲ ਦੱਸਣ ਨੂੰ ਤੈਨੂੰ ਮੈਂ ਸਾਰੀ ਰਾਹ 'ਚ ਦੱਸ ਦਿੰਦਾ, ਪਰ ਫੇਰ ਮੈਂ ਸੋਚਿਆ ਵੀ ਤੂੰ ਅੱਗੇ ਇੰਨੇ ਸਫ਼ਰ 'ਚੋਂ ਆਈ ਐ ਤੇ ਰਾਹ 'ਚ ਆਉਂਦਿਆਂ ਫੇਰ ਟੈਨਸ਼ਨ ਲਵੇਂਗੀ। ਨਾਲੇ ਹੁਣ ਘਰ ਆਣ ਕੇ ਨਾ ਤੂੰ ਇੱਥੇ ਆਪਣੇ ਮਾਂ ਪਿਓ ਆਪਣੀ ਅੱਖੀਂ ਵੇਖ ਹੀ ਲਿਆ ਨਾ ਵੀ ਸਾਰਾ ਕੁਝ ਠੀਕ ਠਾਕ ਵਾ। ਹੁਣ ਦੱਸ ਦਿੰਦੇ ਜਿਹੜੀ ਵੀ ਗੱਲ ਹੈਗੀ ਐ।
ਉਹ ਤੇ ਮੈਂ ਵੇਖ ਹੀ ਲਏ ਆ ਵੀ ਠੀਕ ਠਾਕ ਵਾ, ਪਰ ਇੱਥੇ ਕਿਉਂ ਬੈਠੇ ਆ? ਮੈਨੂੰ ਅਸਲੀ ਗੱਲ ਦੱਸੋ ਵਿੱਚੋਂ ਭੂਆ ਜੀ।
ਧੀਏ, ਇੱਕ ਗੱਲ ਹੋਵੇ ਤੇ ਤੈਨੂੰ ਦੱਸੀਏ, ਇਹਨਾਂ ਤੇ ਬੇਸ਼ਰਮੀ ਦੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਆ। ਕਿਹੜੀਆਂ ਕਿਹੜੀਆਂ ਤੈਨੂੰ ਦੱਸੀਏ ਤੇ ਕਿਹੜੀਆਂ ਕਿਹੜੀਆਂ ਨਾ ਦੱਸੀਏ। ਤੇ ਬਾਕੀ ਜੇ ਤੂੰ ਪੁੱਛਣੀ ਆ ਨਾ ਵੀ ਇਹ ਇੱਥੇ ਕਿਉਂ ਬੈਠੇ ਆ, ਤੇਰੇ ਕਰਮਾਂ ਨਾਲ ਤੇਰੀ ਮਾਂ ਇੱਥੇ ਤੰਦਰੁਸਤ ਤੈਨੂੰ ਮਿਲ ਗਈ ਆ, ਨਹੀਂ ਤੇ ਇਹ ਵੀ ਮੁੱਕ ਜਾਣੀ। ਰੱਬ ਦਾ ਸ਼ੁਕਰ ਮਨਾ, ਇਹਦੀ ਜਾਨ ਬਚ ਗਈ ਆ।
ਭੂਆ ਜੀ, ਆਹ ਕਿੱਦਾਂ ਦੀ ਗੱਲ ਕੀਤੀ ਤੁਸੀਂ? ਮੇਰੇ ਤੇ ਨਾਲ ਹੀ ਲੂੰਈਂ ਕੰਡੇ ਖੜੇ ਹੋ ਗਏ ਆ। ਮਾਂ ਪਿਓ ਤੋਂ ਬਗੈਰ ਮੇਰਾ ਹੈ ਹੀ ਕੌਣ ਆ? ਇਹਨਾਂ ਵਾਸਤੇ ਮੈਂ ਉੱਥੇ ਤੜਫਦੀ ਰਹਿੰਦੀ ਆ। ਧਿਆਨ ਹਰ ਵੇਲੇ ਇਹਨਾਂ 'ਚ ਹੀ ਲੱਗਾ ਰਹਿੰਦਾ ਵਾ। ਰੱਬ ਨਾ ਕਰੇ ਕਿ ਇਹਨਾਂ ਨੂੰ ਕੁਛ ਹੋਵੇ। ਜੇ ਇਹਨਾਂ ਨੂੰ ਕੁਛ ਹੋ ਗਿਆ ਨਾ, ਤੇ ਮੇਰੇ ਤੇ ਇੱਕ ਹਿਸਾਬ ਦੇ ਪੇਕੇ ਹੀ ਛੁੱਟ ਜਾਣੇ ਆ। ਮੇਰੀ ਤੇ ਦੁਨੀਆ ਇਹਨਾਂ ਨਾਲ ਆ। ਭਰਾ ਤੇ ਹੋਏ ਨਾ ਹੋਏ ਇੱਕ ਬਰਾਬਰ ਆ।
ਦੀਦੀ, ਅੱਜ ਤੇ ਹਾਂ ਤੁਸੀਂ ਗੱਲ ਕਰ ਛੱਡੀ ਨਾ, ਗਾਂਹ ਤੋਂ ਨਾ ਕਰਿਓ। ਜਿੰਨਾ ਚਿਰ ਅਸੀਂ ਹੈਗੇ ਆ ਨਾ, ਓਨਾ ਚਿਰ ਤੁਹਾਡੇ ਪੇਕੇ ਕਦੀ ਨਹੀਂ ਛੁੱਟ ਸਕਦੇ। ਸਾਡੇ ਵੱਲੋਂ ਤੁਸੀਂ ਦਿਨੇ ਆਓ, ਰਾਤ ਆਓ, ਸਾਡੇ ਘਰ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਆ।